ਬਾਈ ਜੀ, ਪੰਜਾਬ ਦੇ ਵਿੱਚ ਵੀ ਨਾ ਅੱਜ ਵੀ ਇਨਸਾਨੀਅਤ ਜਿੰਦਾ। ਤੇ ਆਪਣੇ ਨਾ ਬਾਈ ਆਹ ਭਰਾ ਤੁਰੇ ਜਾਂਦੇ ਸੀ, ਮੈਨੂੰ ਐਂ ਲੱਗਿਆ ਚਲੋ ਵੀ ਬਾਈ ਇਹ ਤੁਰੇ ਜਾਂਦੇ ਆ, ਮਾੜਾ ਜਿਹਾ ਬਾਈ ਫੇਸ ਦਿਖਾਈ ਇਹਨਾਂ ਮੁੰਡਿਆਂ ਦਾ। ਤੇ ਮੈਂ ਕਿਹਾ ਯਾਰ ਤੁਰੇ ਜਾਂਦੇ ਆ, ਚਲੋ ਬਾਈਆਂ ਦਾ ਆਪਾਂ ਵੀ ਸਫ਼ਰ ਨਿਬੇੜਦੇ ਆ, ਵੀ ਪੁੱਛਦੇ ਆ। ਵੈਸੇ ਤਾਂ ਬਾਈ ਟਾਈਮ ਵੀ ਨਹੀਂ ਹੈਗਾ ਅੱਜ ਕੱਲ੍ਹ ਰੋਕਣ ਦਾ। ਤੇ ਆਹ ਭਰਾਵਾਂ ਦਾ ਨਾ ਬਾਈ ਧੰਨਵਾਦ, ਜਿਹੜੇ ਆਪਣੇ ਮੂਹਰੇ ਪਹਿਲਾਂ ਹੀ ਰੋਕ ਲਿਆ ਤੇ ਹੁਣ ਵੀ ਬਾਈ ਪੈਟਰੋਲ ਕੱਢੀ ਜਾਂਦੇ ਆ। ਬਾਈ ਕੀ ਗੱਲਾਂ ਕਹੋਗੇ ਯਾਰ ਬਾਈ ਆਹ ਮੁੰਡਿਆਂ ਵਾਸਤੇ ਯਾਰ, ਦੋ ਸ਼ਬਦ।
ਬਾਈ ਯਾਰ, ਇਹਨਾਂ ਦੇ ਬਹੁਤ ਬਹੁਤ ਧੰਨਵਾਦ ਬਾਈਆਂ ਦਾ ਜਿਹੜਾ
ਹੋਰ ਅੱਧੀ ਰਾਤ ਇੱਥੇ ਬਾਈ ਕਿਸੇ ਨੇ ਨਹੀਂ ਹੈਲਪ ਕਰਨੀ ਅਸੀਂ ਵੀ ਪਹਿਲਾਂ ਗੱਲਾਂ ਕਰਦੇ ਹੁੰਦੇ ਸੀਗੇ ਵੀ ਸੁੰਨਾ ਰਾਹ ਗਾ, ਕਿਸੇ ਨੇ ਖੜਾਉਣਾ ਤਾਂ ਹੈ ਵੀ ਖੜ ਜੇ ਤਾਂ ਬੜੀ ਵਧੀਆ ਗੱਲ ਆ।
ਅੱਧੀ ਰਾਤ ਕੋਈ ਨਹੀਂ ਹੈਲਪ ਕਰਦਾ। ਨਹੀਂ ਗਾ। ਚੰਗੀ ਗੱਲ ਆ। ਨਹੀਂ ਤਾਂ ਵੈਸੇ ਬਈ ਅੱਜ ਦੇ ਟਾਈਮ
ਖੜਾ ਲਿਆ, ਬਹੁਤ ਧੰਨਵਾਦ ਇਹਨਾਂ ਦਾ।
ਤੇ ਬਾਈ ਇੱਧਰ ਜਾਣਾ ਕਿੱਥੇ ਤੁਸੀਂ?
ਅਸੀਂ ਧੌਲੇ ਫੈਕਟਰੀ ਜਾਣਾ।
ਧੌਲੇ ਫੈਕਟਰੀ ਜਾਣਾ ਜੀ।
ਮਜ਼ਦੂਰ ਬੰਦੇ ਹੋ ਨਾ ਬਾਈ?
ਹਾਂਜੀ, ਹਾਂਜੀ।
ਤੇ ਬਾਈ ਤੁਹਾਡਾ ਮੇਰੇ ਕੋਲ ਨਾ ਬਾਈ ਕੋਈ ਸ਼ਬਦ ਨਹੀਂ। ਬਾਈ ਤੁਹਾਡਾ ਪਿੰਡ ਕਿਹੜਾ ਵੀਰੇ? ਕੀ ਨਾਮ ਬਾਈ?
ਨਾਮ ਵੀਰੇ ਗੁਰਮੀਤ ਹੈ।
ਗੁਰਮੀਤ। ਤੇ ਆ ਬਾਕੀ ਬਾਈ, ਤੇ ਤੁਹਾਡਾ ਕੀ ਨਾਮ ਬਾਈ?
ਗੁਰਲਾਲ ਸਿੰਘ ਜੀ।
ਬਾਈ ਕਿਵੇਂ ਲੱਗਿਆ ਵੀ ਤੁਸੀਂ ਕਿਵੇਂ ਰੋਕ ਲਿਆ ਇਹ?
ਬਸ ਯਾਰ ਬਈ ਤੁਰੇ ਜਾਂਦੇ ਸੀਗੇ। ਅਸੀਂ ਆਖਿਆ ਬਈ ਕੋਈ ਦਿੱਕਤ ਹੋਊ ਤਾਂਹੀਓ ਤੁਰੇ ਜਾਂਦੇ ਆ, ਰੋਕ ਲਿਆ, ਇਹਨਾਂ ਨੂੰ ਪੁੱਛ ਲਿਆ।
ਵੀ ਪੁੱਛ ਲਈ, ਰੋਕ ਗਏ।
ਠੀਕ ਆ ਬਾਈ, ਮੇਰੇ ਕੋਲੇ ਵੀ ਬਾਈ ਕੋਈ ਸ਼ਬਦ ਨਹੀਂ ਹੈਗੇ। ਧੰਨਵਾਦ ਬਾਈ ਤੁਹਾਡਾ।
ਬਹੁਤ ਬਹੁਤ।